ਰਾਮਦਾਸ ਰਾਖੋ ਸਰਨਾਈ, ਗੁਰੂ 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 ਰਾਮਦਾਸ ਰਾਖੋ ਸਰਨਾਈ।
ਲੋਕਾਂ ਨੂੰ ਦੁਆਵਾਂ ਦੇਣ ਵਾਲਿਆ,
ਲੋਕਾਂ ਨੂੰ ਦੁਆਵਾਂ ਦੇਣ ਵਾਲਿਆ, ਲੋਕਾਂ ਨੂੰ ਦੁਆਵਾਂ ਦੇਣ ਵਾਲਿਆ,
ਲੋਕਾਂ ਨੂੰ ਦੁਆਵਾਂ ਦੇਣ ਵਾਲਿਆ, ਰੱਬ ਤੇਰਾ ਅੱਜ ਤੁਰ ਹੈ ਗਿਆ। ਲੋਕਾਂ ਨੂੰ ਦੁਆਵਾਂ ਦੇਣ ਵਾਲਿਆ, ਰੱਬ ਤੇਰਾ ਅੱਜ ਤੁਰ ਹੈ ਗਿਆ।
ਦੁਆਵਾਂ ਦੇਣ ਵਾਲਿਆ, ਤੇਰਾ ਅੱਜ ਤੁਰ ਹੈ ਗਿਆ। ਲੋਕਾਂ ਨੂੰ ਦੁਆਵਾਂ ਦੇਣ ਵਾਲਿਆ, ਰੱਬ ਤੇਰਾ ਅੱਜ ਤੁਰ ਹੈ ਗਿਆ।
ਅਰਥੀ ਨੂੰ
ਸੁਰਿੰਦਰ ਸਾਈਂ ਜੀ ਉਹਨੂੰ ਪੁੱਛ ਕੇ ਵੇਖੋ, ਜਦੋਂ ਮਾਂ ਦੀ ਅਰਥੀ ਨੂੰ ਮੋਢਾ ਲਾਣਾ ਹੋਵੇ ਕਿੰਨਾ ਔਖਾ ਹੁੰਦਾ ਹੈ ਪਿਆਰਿਓ। ਪਿਆਰਿਓ, ਜਿਉਂਦੇ ਜਿਉਂਦੇ ਮਾਂ ਪਿਓ ਦੀ ਅਸੀਸ ਲਓ, ਮੋਢਾ ਦੇਣਾ ਬੜਾ ਔਖਾ ਹੁੰਦਾ ਹੈ ਪਿਆਰਿਓ। ਹਾਂਜੀ।
ਜਦ ਬਾਹਰੋਂ ਖੇਡ ਕੇ ਆਣ ਮੈਂ ਗੋ ਮਾਂ ਦੀ ਬਹਿੰਦਾ ਸੀ, ਫਿਰ ਮੋਹ ਵਿੱਚ ਆ ਕੇ ਮਾਂ ਵੀ ਪੁੱਤਰਾ ਪੁੱਤਰਾ ਕਹਿੰਦੀ ਸੀ। ਬੜਾ ਔਖਾ ਹੁੰਦਾ ਅਰਥੀ ਨੂੰ ਜਦ ਮੋਢਾ ਤਾਣੀ ਦਾ, ਹੋਰ ਕਿਤੋਂ ਨੀ ਮਿਲਦਾ ਜੋ ਪਿਆਰ ਮਾਵਾਂ ਤੋਂ ਮਾਣੀ ਦਾ, ਹੋਰ ਕਿਤੋਂ ਨੀ ਮਿਲਦਾ ਜੋ ਪਿਆਰ ਮਾਵਾਂ ਤੋਂ ਮਾਣੀ ਦਾ।
ਜਿਹੜਾ ਮਾਂ ਦਾ ਪਿਆਰ ਮਾਂ ਕੋਲੋਂ ਮਿਲਦਾ ਹੈ ਪਿਆਰਿਓ, ਹੋਰ ਮਾਂ ਦਾ ਪਿਆਰ ਕਿਤੋਂ ਨਹੀਂ ਮਿਲਦਾ। ਚਾਚੀਆਂ ਤਾਈਆਂ ਸਾਰੀਆਂ ਸਤਿਕਾਰਯੋਗ ਨੇ, ਪਰ ਜਿਹੜਾ ਪਿਆਰ ਮਾਂ ਤੋਂ ਮਿਲਦਾ ਹੈ ਮਾਂ ਤੋਂ ਹੀ ਮਿਲਦਾ। ਇੱਕ ਕਵਿਤਾ ਛੋਟੀ 2 ਮਿੰਟ ਦੀ ਕਹਿ ਕੇ ਫਿਰ ਆਪਾਂ ਸਮਾਪਤੀ ਕਰੀਏ। ਦੇਖੀ ਕਿਤੇ ਗਵਾ ਨਾ ਬੈਠੀ ਸਿਰ ਤੋਂ ਛਾਵਾਂ ਨੀ। ਹਾਂਜੀ।
ਉਹ ਵੇਖੀ ਕਿਤੇ ਗੁਆ ਨਾ ਬੈਠੀ ਸਿਰ ਤੋਂ ਠੰਡੀਆਂ ਛਾਵਾਂ ਬਈ, ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਉਹ ਦਿਲ ਪੁੱਛਿਆ ਏ ਨਾ ਦਾ ਜਾਣੇ, ਤੈਨੂੰ ਕਿੰਨਾ ਚਾਹੁੰਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਮਾਂ ਦੇ ਸੀਨੇ ਹੋ ਕੇ ਗੁਜਰੇ, ਜੇ ਕੋਈ ਦੁੱਖ ਆਵੇ ਬਾਪੂ ਵਾਂਗੂ ਉਂਗਲ ਫੜਾ ਕੇ ਤੁਰਨਾ ਕੌਣ ਸਿਖਾਵੇ। ਜੀ ਬਾਪੂ ਵਾਂਗੂ ਉਂਗਲ ਫੜਾ ਕੇ ਤੁਰਨਾ ਕੌਣ ਸਿਖਾਵੇ।
ਵਾਹਿਗੁਰੂ ਵਾਹਿਗੁਰੂ ਜਪ ਲੋ ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਗੁਰ ਕੈ ਭਾਣੇ ਜੋ ਚਲੈ ਸਭ ਦੁਖ ਨਿਵਾਰਨ ਹਾਰ। ਲਿਖਿਆ ਮੇਟ ਨਾ ਸਕੀਐ ਜੋ ਧੁਰ ਲਿਖਿਆ। ਵਾਹਿਗੁਰੂ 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 ਵਾਹਿਗੁਰੂ। ਭਾਵਨਾ ਦੇ ਨਾਲ ਆਓ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰੀਏ ਜੀ। ਗੁਰ ਰਾਮਦਾਸ ਰਾਖੋ ਸਰਨਾਈ। ਆਓ ਸਾਰੀ ਸੰਗਤ ਕਰੋ ਕਿਰਪਾ। ਗੁਰ ਰਾਮਦਾਸ ਰਾਖੋ ਸਰਨਾਈ। ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸਰਨਾਈ।